ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਝੋਨੇ ਉੱਪਰ ਤੇਲੇ ਵਾਲੀ ਸਪਰੇਅ ਦੀ। ਤੇਲੇ ਵਾਲੀ ਸਪਰੇਅ ਆਪਾਂ ਸਸਤੀ ਕਿਹੜੀ ਕਰ ਸਕਦੇ ਹਾਂ, ਮਹਿੰਗੀ ਕਿਹੜੀ ਕਰ ਸਕਦੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਸਸਤੀ ਤੋਂ ਮਹਿੰਗੀ ਤੱਕ ਸਾਰੀ ਗੱਲਬਾਤ ਕਰ ਲਵਾਂਗੇ। ਤੇ ਜਿਹੜਾ ਤੇਲਾ ਆ, ਇਹ ਹਮੇਸ਼ਾ ਤਿੰਨ ਕਿਸਮ ਦਾ ਹੁੰਦਾ ਆ: ਚਿੱਟਾ ਤੇਲਾ, ਭੂਰਾ ਤੇਲਾ ਤੇ ਕਾਲਾ ਤੇਲਾ। ਸਭ ਤੋਂ ਪਹਿਲਾਂ ਚਿੱਟਾ ਤੇਲਾ ਆਵੇਗਾ। ਉਹਨੂੰ ਕੰਟਰੋਲ ਕਰਨ ਦੇ ਲਈ ਕਿਸਾਨ ਭਰਾ ਜਾਣਦੇ ਨੇ ਵੀ ਥਾਇਆ ਦਵਾਈ ਪਾਈ ਜਾਂਦੀ ਆ, ਜਿਹਨੂੰ ਸਲੇਅਰ ਨਾਮ ਦੇ ਨਾਮ ਤੇ ਆਉਂਦੀ ਆ, 100 ml ਕਿੱਲੇ ਦੀ, ਲਾਲ ਜਿਹੇ ਰੰਗ ਦੀ ਹੁੰਦੀ ਆ ਜਿਹੜੀ ਕਿਸਾਨ ਭਰਾਵੋ। ਪਰ ਕਿਸਾਨ ਭਰਾਵੋ, ਹੁਣ ਉਹ ਸਮੇਂ ਲੰਘ ਚੁੱਕੇ ਨੇ। ਹੁਣ ਅੱਜ 5 ਸਤੰਬਰ ਹੋ ਚੁੱਕੀ ਆ। 5 ਸਤੰਬਰ ਤੋਂ ਬਾਅਦ ਹੁਣ ਤੁਸੀਂ ਰਾਤ ਨੂੰ ਲਾਈਟਾਂ ਉੱਪਰ ਵੀ ਦੇਖ ਸਕਦੇ ਹੋ ਵੀ ਤੇਲਾ ਆਉਣਾ ਸ਼ੁਰੂ ਹੋ ਚੁੱਕਿਆ। ਤੇ ਮੈਂ ਤਾਂ ਹੁਣ ਕਹਾਂਗਾ, ਜਿਹੜੀ ਸਿੰਜੈਂਟਾ ਕੰਪਨੀ ਦੀ ਆਉਂਦੀ ਆ, ਪਮਾਈਟਰੋਜਾਈਨ ਸਾਲਟ ਆਉਂਦਾ 50%, ਇਹਦੀ ਹੀ ਸਪਰੇਅ ਕੀਤੀ ਜਾਵੇ। ਜਿਹੜਾ ਪਮਾਈਟਰੋਜਾਈਨ 50% ਆ, ਇਹਦੀ ਡੋਜ਼ ਹੈਗੀ 120 ਗ੍ਰਾਮ ਕਿੱਲੇ ਦੀ। 1 ਕਿਲੋ ਤੁਸੀਂ 8 ਕਿੱਲਿਆਂ ਦੇ ਵਿੱਚ ਪਾ ਕੇ ਇਹਦੀ ਸਪਰੇਅ ਕਰ ਸਕਦੇ ਹੋ। ਤੇ ਜਿਹੜਾ ਇਹਦਾ ਰੇਟ ਆ, ਉਹ ਹੈਗਾ 3500 ਰੁਪਿਆ ਸਿੰਜੈਂਟਾ ਕੰਪਨੀ ਦਾ। ਪਰ ਇਹ ਪੇਟੈਂਟ ਟੁੱਟ ਗਿਆ ਸੀ, 2-3 ਸਾਲ ਹੋ ਗਏ। ਹੁਣ ਇਹ ਤੁਹਾਨੂੰ ਵਧੀਆ ਨਾਮੀ ਕੰਪਨੀ ਦੇ ਵਿੱਚ 1500 ਰੁਪਏ ਵਿੱਚ ਵੀ ਮਿਲ ਜਾਵੇਗਾ ਕਿਲੋ। 1500 ਤੋਂ ਲੈ ਕੇ 2500 ਰੁਪਏ ਤੱਕ ਤੁਹਾਨੂੰ ਹੋਰ ਕੰਪਨੀਆਂ ਵਿੱਚ ਮਿਲ ਜਾਵੇਗਾ। 3500 ਰੁਪਏ, 3400-3500 ਰੁਪਏ ਵਿੱਚ ਤੁਹਾਨੂੰ ਸਿੰਜੈਂਟਾ ਕੰਪਨੀ ਵਿੱਚ ਮਿਲੇਗਾ। ਮੈਂ ਤਾਂ ਕਹਿਣਾ 1500 ਰੁਪਏ ਵਾਲਾ ਕਰੋ। ਮੈਂ ਆਪਣੇ ਆਹ ਖੇਤ ਪਿੱਛੇ ਦਿਖ ਰਹੇ ਨੇ, ਮੈਂ 1500 ਰੁਪਿਆ ਜਾਂ 1800 ਰੁਪਏ ਦੇ ਆਸ-ਪਾਸ ਹੀ ਲੈ ਕੇ ਆਇਆ, ਉਹੀ ਮੈਂ ਕਰਾਂਗਾ। ਕੋਈ ਮਹਿੰਗੀਆਂ ਦਵਾਈਆਂ ਵਿੱਚ ਨਹੀਂ ਜਾਵਾਂਗੇ, ਕਿਉਂਕਿ ਆਪਾਂ ਤਾਂ ਸਾਲਟ ਤੇ ਕੰਮ ਕਰਨਾ, ਕੰਪਨੀ ਤੇ ਕੰਮ ਨਹੀਂ ਕਰਨਾ ਹੈਗਾ। ਹੁਣ ਬਹੁਤੇ ਕਹਿਣਗੇ ਜੀ ਇਹ ਤਾਂ ਲੋਕਲ ਕੰਪਨੀਆਂ ਹੁੰਦੀਆਂ ਨੇ। ਕ੍ਰਿਸਟਲ ਕੰਪਨੀ ਦਾ ਆਉਂਦਾ, ਬਹੁਤ ਵਧੀਆ ਕੰਪਨੀ ਹੈ ਕ੍ਰਿਸਟਲ ਕੰਪਨੀ, 1500 ਰੁਪਏ ਨੂੰ ਕਿਲੋ ਦੇਈ ਜਾ ਰਹੀ ਆ। ਇਦਾਂ ਦੀ ਜਿਹੜੀਆਂ ਇਹ ਕੰਪਨੀਆਂ ਨੇ, ਜਦੋਂ ਪੇਟੈਂਟ ਟੁੱਟ ਜਾਂਦਾ ਤਾਂ ਚੀਜ਼ਾਂ ਸਸਤੀਆਂ ਹੋ ਜਾਂਦੀਆਂ ਨੇ। ਪਹਿਲਾਂ ਸਿੰਜੈਂਟਾ ਕੰਪਨੀ ਦੀ Chess 6000 ਨੂੰ ਸੀ ਤੇ ਅੱਜ ਉਹ ਆਪਦੇ ਆਪ ਹੀ ਅੱਧੀ ਕੀਮਤ ਤੇ ਆ ਚੁੱਕੀ ਆ। ਇਸੇ ਤਰ੍ਹਾਂ ਕਿਸਾਨ ਭਰਾਵੋ, ਅਗਲੀ ਸਪਰੇਅ ਆਉਂਦੀ ਆ Pexalon, ਕੋਰਟੇਵਾ ਕੰਪਨੀ ਦੀ ਬਹੁਤ ਵਧੀਆ ਦਵਾਈ ਆ Pexalon। ਇਹ ਮੈਂ ਤਕਰੀਬਨ 2019, 20 ਤੇ 21, 3 ਸਾਲ ਮੈਂ ਆਪਣੇ ਖੇਤਾਂ ਦੇ ਵਿੱਚ Pexalon ਕਰਦਾ ਰਿਹਾ, ਪਰ ਹੁਣ 3 ਸਾਲਾਂ ਤੋਂ ਮੈਂ ਹਟ ਗਿਆ, ਕਿਉਂਕਿ ਕਿਸਾਨ ਭਰਾਵੋ, ਇਹਦੇ ਵੀ ਰਿਜ਼ਲਟ Chess ਜਿੰਨੇ ਹੀ ਮਿਲਦੇ ਨੇ। ਇਹ ਕਿਤੇ 12,000 ਦਾ ਲੀਟਰ ਆ, 94 ml ਇਹ ਕਿੱਲੇ ਦੀ ਪੈਂਦੀ ਆ। 12,000 ਦੀ ਤੁਹਾਡੀ 10 ਕਿੱਲਿਆਂ ਦੀ ਸਪਰੇਅ ਆ, 1200 ਰੁਪਏ ਕਿੱਲਾ। ਮੈਂ ਕਿਤੇ ਪਾ ਰਿਹਾ 200 ਰੁਪਏ ਕਿੱਲਾ, 1000 ਰੁਪਏ ਦਾ ਇੱਕ ਕਿੱਲੇ ਦੇ ਮਗਰ ਫਰਕ ਪੈ ਜਾਂਦਾ। ਇਸ ਕਰਕੇ ਕਿਸਾਨ ਭਰਾਵੋ, ਮੈਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇਹੀ ਗੱਲ ਸਮਝਾ ਰਿਹਾ ਵੀ ਜਿਹੜੀ ਮਹਿੰਗੀਆਂ ਦਵਾਈਆਂ ਨੇ, ਬ੍ਰਾਂਡਡ ਦਵਾਈਆਂ ਨੇ, ਦਵਾਈਆਂ ਚੰਗੀਆਂ ਨੇ, ਮੈਂ ਮਾੜੀਆਂ ਨਹੀਂ ਕਹਿੰਦਾ, ਬਹੁਤ ਅੱਛੇ ਰਿਜ਼ਲਟ ਨੇ। ਮੈਂ 3 ਸਾਲ ਆਪ ਖੁਦ ਕਰੇ ਨੇ, ਵਧੀਆ ਰਿਜ਼ਲਟ ਮੈਨੂੰ ਮਿਲੇ ਨੇ। ਪਰ ਹੁਣ ਕਿਸਾਨ ਕੀ ਕਰ ਰਹੇ ਨੇ? PR 126 ਝੋਨਾ ਲਾਇਆ। ਹੁਣ PR 126 ਝੋਨਾ ਆਪਾਂ ਘੱਟ ਖਰਚੇ ਲਈ ਤਾਂ ਲਾ ਰਹੇ ਹਾਂ ਵੀ ਖਰਚਾ ਘੱਟ ਆਵੇ। ਜੇ ਉਹਦੇ ਤੇ ਵੀ ਇੰਨੀਆਂ ਮਹਿੰਗੀਆਂ ਦਵਾਈਆਂ ਕਰਨੀਆਂ ਨੇ, ਫਿਰ ਤਾਂ ਇਹ ਝੋਨਾ ਲਾਏ ਦਾ ਕੋਈ ਫਾਇਦਾ ਹੀ ਨਾ ਹੋਇਆ। ਮੈਂ ਪਿਛਲੇ ਸਾਲ ਇੱਕ ਮੇਰੇ ਦੋਸਤ ਮਿੱਤਰ ਨੂੰ ਸਲਾਹ ਦਿੱਤੀ, ਉਹ ਕੋਰਟੇਵਾ ਦੀ Pexalon ਲੈ ਆਇਆ 10 ਕਿੱਲਿਆਂ ਦੀ ਲੀਟਰ। ਮੈਂ ਕਿਹਾ ਇਹਨੂੰ ਵਾਪਸ ਕਰਿਆ ਤੇ ਉਹ 1800 ਰੁਪਏ ਦੀ ਪਮੈਟਰੋਜਾਈਨ Chess ਵਾਲਾ ਸਾਲਟ ਕਿਸੇ ਹੋਰ ਕੰਪਨੀ 'ਚ ਲੈ ਆਇਆ। 1800 ਰੁਪਏ ਦਾ ਉਹਨੇ 8 ਕਿੱਲਿਆਂ ਤੇ ਕਰ ਦਿੱਤਾ।
220 ਰੁਪਏ ਕਿੱਲਾ ਬੈਠਿਆ ਉਹਨੂੰ, ਤੇ ਕਿੱਥੇ ਉਹਦਾ 1200 ਰੁਪਏ ਕਿੱਲਾ ਬੈਠ ਰਿਹਾ ਸੀ। ਉਹਦਾ 10,000 ਰੁਪਏ ਦਾ ਫਾਇਦਾ ਹੋ ਗਿਆ, ਤੇਲਾ ਉਹਦੇ ਖੇਤ ਵਿੱਚ ਬਿਲਕੁਲ ਵੀ ਨਹੀਂ ਆਇਆ। Chess ਦਾ ਰਿਜ਼ਲਟ ਆ ਜਿਹੜਾ 25 ਦਿਨ ਪੂਰਾ ਤੁਹਾਡੇ ਝੋਨੇ ਵਿੱਚ ਮਿਲੇਗਾ ਤੇ Pexalon ਦਾ ਵੀ 25 ਦਿਨ ਤੱਕ ਤੁਹਾਡੇ ਝੋਨੇ ਵਿੱਚ ਅੱਛਾ ਰਿਜ਼ਲਟ ਮਿਲੇਗਾ। ਦੋਨੋਂ ਦਵਾਈਆਂ ਨੇ 25 ਦਿਨ ਤੱਕ ਹੀ ਕੰਮ ਰੱਖਣਾ ਆ। ਤੀਜੀ ਦਵਾਈ ਆ ਜਾਂਦੀ ਹੈ ਕਿਸਾਨ ਭਰਾਵੋ Osheen, ਜਿਹਦੇ ਵਿੱਚ ਪਾਇਆ ਜਾਣ ਵਾਲਾ ਸਾਲਟ ਹੈਗਾ Dinotefuran 20%। ਤੇ ਜਿਹੜਾ ਇਹ ਸਾਲਟ ਆ, ਇਹਦੀ 100 ਗ੍ਰਾਮ ਡੋਜ਼ ਆ ਕਿੱਲੇ ਦੀ। ਤੇ Osheen PI company ਦੀ ਬਹੁਤ ਵਧੀਆ ਸਪਰੇਅ ਆ ਤੇ ਇਹਦਾ ਵੀ ਪੇਟੈਂਟ ਟੁੱਟ ਚੁੱਕਿਆ ਤੇ ਇਹ ਵੀ ਹੁਣ ਤਕਰੀਬਨ 1100 ਰੁਪਏ ਕਿਲੋ ਦੇ ਰੇਟ ਵਿੱਚ ਮਿਲ ਜਾਂਦੀ ਆ। ਇਹਦੀ ਜਿਹੜੀ ਡੋਜ਼ ਆ 100 ਗ੍ਰਾਮ ਦੇ ਹਿਸਾਬ ਨਾਲ ਤੁਸੀਂ 1 ਕਿਲੋ 10 ਕਿੱਲਿਆਂ ਤੇ ਕਰ ਸਕਦੇ ਹੋ। ਤੇ ਇਹਦਾ ਜਿਹੜਾ ਅਸਰ ਆ ਉਹ 10 ਤੋਂ 12 ਦਿਨ ਤੱਕ ਹੀ ਆ। Osheen ਤੁਰੰਤ ਕੰਮ ਕਰਦੀ ਆ, Pexalon ਤੁਰੰਤ ਕੰਮ ਕਰਦੀ ਆ, ਪਰ ਜਿਹੜੀ Chess ਆ, pymertrozine 50% ਸਾਲਟ ਆ Chess ਵਾਲਾ, ਇਹ ਸਿਸਟਮੈਟੀਕਲ ਕੰਮ ਕਰਦਾ। ਇਹ ਤਕਰੀਬਨ 3 ਤੋਂ 4 ਦਿਨ ਲਾ ਦਿੰਦੀ ਆ ਕੰਮ ਕਰਨ ਨੂੰ। ਜੇਕਰ ਤੁਹਾਡੇ ਝੋਨੇ ਵਿੱਚ ਤੇਲਾ ਪੈ ਚੁੱਕਿਆ, ਤੁਸੀਂ ਤੇਲੇ ਆਉਣ ਤੋਂ ਬਾਅਦ ਸਪਰੇਅ ਕਰ ਰਹੇ ਹੋ Chess ਦੀ, ਤਾਂ ਤੁਸੀਂ 100 ml ਉਹਦੇ ਵਿੱਚ ਥਾਇਆ ਸਪਰੇਅ ਮਿਕਸ ਕਰ ਸਕਦੇ ਹੋ, ਜਿਹਨੂੰ ਆਪਾਂ ਸਲੇਅਰ ਕਹਿ ਦਿੰਦੇ ਆ। ਤੁਸੀਂ ਸਲੇਅਰ ਵੀ 100 ml ਤੱਕ ਉਹਦੇ ਵਿੱਚ ਮਿਕਸ ਕਰਕੇ ਸਪਰੇਅ ਕਰ ਦਿਓ। ਸਲੇਅਰ ਨੇ ਤੁਰੰਤ ਤੇਲਾ ਮਾਰ ਦੇਣਾ ਤੇ 3-4 ਦਿਨਾਂ ਤੱਕ Chess ਨੇ ਅਸਰ ਸ਼ੁਰੂ ਕਰ ਦੇਣਾ। ਤੁਸੀਂ ਅਕਸਰ ਦੇਖਿਆ ਹੋਣਾ Chess ਦੇ ਜਿਹੜਾ ਹੁੰਦਾ ਆ ਡੱਬਾ, ਉਹਦੇ ਵੀ ਤੇਲੇ ਨੂੰ ਪੰਜ ਕਿਸਮ ਦੇ ਤਾਲੇ ਲੱਗੇ ਹੁੰਦੇ ਨੇ। ਭਾਵ ਕਿ ਇਹ ਪਹਿਲਾਂ ਤੇਲੇ ਨੂੰ ਹੈਂਡੀਕੈਪਟ ਕਰਦੀ ਆ, ਉਹਨੂੰ ਭੁੱਖਾ ਕਰਦੀ ਆ, ਫਿਰ ਉਹਨੂੰ ਮਾਰਦੀ ਆ। ਤੇ ਇਸ ਲਈ ਕਿਸਾਨ ਭਰਾਵੋ ਮੈਂ ਕਹਿ ਰਿਹਾ, ਜਿਹੜਾ ਪਮੈਟਰੋਜੈਨ ਸਾਲਟ ਆ, ਇਹ ਪਮੈਟਰੋਜੈਨ ਨੂੰ ਤੁਸੀਂ 50% ਨੂੰ ਕਿਸੇ ਵੀ ਲੋਕਲ ਕੰਪਨੀ ਵਿੱਚ ਲੈ ਸਕਦੇ ਹੋ, 1500 ਰੁਪਏ ਕਿੱਲੇ ਤੁਹਾਨੂੰ ਮਿਲ ਜਾਵੇਗਾ ਅਤੇ ਤੁਸੀਂ ਆਰਾਮ ਦੇ ਨਾਲ 200 ਰੁਪਏ ਕਿੱਲੇ ਦੇ ਹਿਸਾਬ ਦੇ ਨਾਲ ਬਹੁਤ ਸਸਤੇ ਰੇਟਾਂ ਤੇ ਸਪਰੇਅ ਕਰ ਸਕਦੇ ਹੋ। ਬਹੁਤ ਸਾਰੇ ਕਿਸਾਨ ਭਰਾ ਇਦਾਂ ਕਰਦੇ ਨੇ। ਤੇ ਬਾਕੀ ਭਾਈ ਜਿਨ੍ਹਾਂ ਦਾ ਬਜਟ ਜ਼ਿਆਦੇ ਆ ਤੇ ਉਹ Pexalon ਦੀ ਵੀ ਸਪਰੇਅ ਕਰ ਸਕਦੇ ਨੇ ਕਿਸਾਨ ਭਰਾਵੋ। ਤੇ ਪਰ ਮੈਂ ਤਾਂ 3 ਸਾਲ ਹੋ ਗਏ Pexalon ਛੱਡ ਦਿੱਤੀ, ਕਿਉਂਕਿ ਮੈਨੂੰ Chess ਦੇ ਵੀ ਰਿਜ਼ਲਟ ਸੇਮ ਮਿਲੇ ਤੇ ਮੈਨੂੰ ਲੋਕਲ ਕੰਪਨੀਆਂ 'ਚ ਵੀ ਰਿਜ਼ਲਟ ਸੇਮ ਮਿਲੇ ਤੇ Pexalon ਦੇ ਤਾਂ ਚਲੋ ਵਧੀਆ ਮਿਲਣੇ ਸੀ, ਕੋਈ ਮਾੜੀ ਗੱਲ ਹੈ ਹੀ ਨਹੀਂ, ਉਹਦੇ ਤਾਂ ਵਧੀਆ ਮਿਲੇ ਹੀ ਰਹੇ ਸੀ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਜਦੋਂ ਵੀ ਤੁਸੀਂ ਹੁਣ ਨਸਾਰੇ ਤੇ ਸਪਰੇਅ ਕਰੋਗੇ ਤਾਂ ਤੇਲੇ ਵਾਲੀ ਨਾਲ ਤੁਸੀਂ ਫੰਗੀਸਾਈਡ ਵੀ ਜ਼ਰੂਰ ਐਡ ਕਰ ਸਕਦੇ ਹੋ। ਬਹੁਤੇ ਕਿਸਾਨ ਭਰਾ ਪੁੱਛਣ ਲੱਗ ਜਾਂਦੇ ਨੇ ਵੀ ਫੰਗੀਸਾਈਡ ਤੇਲੇ ਵਾਲੀ ਨਾਲ ਹੋ ਜਾਵੇਗਾ? ਹਾਂਜੀ, ਜ਼ਰੂਰ ਹੋ ਜਾਵੇਗਾ। ਤੇ ਇਸ ਤੋਂ ਇਲਾਵਾ NPK ਵੀ ਤੁਸੀਂ ਮਿਕਸ ਕਰ ਸਕਦੇ ਹੋ, ਪਰ ਜੇ ਤੁਸੀਂ NPK ਦੀ ਵੱਖਰੇ ਤੌਰ ਤੇ ਸਪਰੇਅ ਕਰ ਦਵੋ ਤਾਂ ਜ਼ਿਆਦਾ ਵਧੀਆ। ਹੁਣ NPK ਕਿਹੜਾ ਵਰਤੀਏ, ਇਹਦੇ ਬਾਰੇ ਵੀ ਬਹੁਤ ਵਿਚਾਰ ਚਰਚਾ ਹੋ ਰਹੀ ਆ। 13-0-45 ਵਰਤ ਸਕਦੇ ਹੋ, 0-0-50 ਦੀ ਵਰਤੋਂ ਕਰ ਸਕਦੇ ਹੋ, ਜਾਂ ਇੱਕ ਆਉਂਦਾ ਆ 5-5-46, ਉਹਦੀ ਵਰਤੋਂ ਕਰ ਸਕਦੇ ਹੋ। 5% ਉਹਦੇ ਵਿੱਚ ਨਾਈਟ੍ਰੋਜਨ ਹੁੰਦੀ ਆ, 5% ਫਾਸਫੋਰਸ ਹੁੰਦੀ ਆ ਤੇ 46% ਉਹਦੇ ਵਿੱਚ ਪੋਟਾਸ਼ੀਅਮ ਹੁੰਦੀ ਆ। ਤੇ ਜਿਹੜਾ 5-5-50 ਆ ਗਿਆ, ਉਹ 'ਚ ਵੀ 50% ਪੋਟਾਸ਼ੀਅਮ ਆ ਗਈ। 13-0-45 'ਚ 13% ਨਾਈਟ੍ਰੋਜਨ ਆ ਗਈ ਤੇ 45% ਪੋਟਾਸ਼ੀਅਮ ਆ ਗਈ। ਨਾਈਟ੍ਰੋਜਨ ਦੀ ਹੁਣ ਆਪਣੇ ਝੋਨੇ ਨੂੰ ਲੋੜ ਨਹੀਂ ਹੈਗੀ, 0-0-50, 5-5-46 ਜ਼ਿਆਦਾ ਵਧੀਆ ਰਹਿਣਗੇ। ਤੇ ਤੁਸੀਂ ਡੋਜ਼ ਲਾਉਣੀ ਆ ਕਿਸਾਨ ਭਰਾਵੋ 1 ਕਿਲੋ ਕਿੱਲੇ ਦੀ, ਸਿਰਫ 1 ਕਿਲੋ ਕਿੱਲੇ ਦੀ, ਤੇ ਪਾਣੀ ਕੱਢਣਾ 150 ਲੀਟਰ ਕਿੱਲੇ ਦਾ। ਭਾਵ ਕਿ ਜੇਕਰ ਤੁਸੀਂ 25-25 ਲੀਟਰ ਵਾਲੇ ਢੋਲੀਆਂ ਕਰ ਰਹੇ ਹੋ ਤਾਂ 25 ਲੀਟਰ ਵਾਲੀਆਂ 6 ਢੋਲੀਆਂ ਜ਼ਰੂਰ ਕੱਢਣੀਆਂ ਨੇ। ਬਹੁਤੇ ਕਿਸਾਨ ਭਰਾ ਕਹਿ ਰਹੇ ਨੇ ਵੀ ਇੰਨਾ ਪਾਣੀ ਕਦੇ ਨਿਕਲਦਾ ਹੀ ਨਹੀਂ। ਉਹ ਦੇਖੋ ਕਿਸਾਨ ਭਰਾਵੋ, ਤੁਹਾਡੇ ਹੱਥ ਆ। ਬਹੁਤੇ ਕਿਸਾਨ ਭਰਾ ਤਾਂ 200 ਲੀਟਰ ਪਾਣੀ ਕਿੱਲੇ ਦਾ ਵੀ ਕੱਢ ਰਹੇ ਨੇ। ਬਹੁਤ ਅੱਛੀ ਗੱਲ ਆ ਜਿੱਥੇ 200 ਲੀਟਰ ਪਾਣੀ ਕਿੱਲੇ ਦਾ ਨਿਕਲ ਰਿਹਾ, ਪਰ ਤੁਸੀਂ 150 ਤਾਂ ਜ਼ਰੂਰ ਕੱਢੋ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਤੁਸੀਂ ਸੁੰਡੀ ਵਾਲੀ ਸਪਰੇਅ ਵੀ ਨਸਾਰੇ ਦੇ ਟਾਈਮ ਜ਼ਰੂਰ ਪਾਓ, ਕਿਉਂਕਿ ਹੁੰਮਸ ਭਰੀ ਗਰਮੀ ਹੋਣ ਕਰਕੇ ਬਾਰਿਸ਼ਾਂ ਹੋ ਰਹੀਆਂ ਨੇ, ਬਾਰਿਸ਼ਾਂ ਤੋਂ ਬਾਅਦ ਵੀ ਸੁੰਡੀ ਪੈਦਾ ਹੋ ਸਕਦੀ ਆ। ਜੇਕਰ ਪਹਿਲਾਂ ਸਪਰੇਅ ਕਰ ਦਿੱਤੀ ਸੁੰਡੀ ਵਾਲੀ, ਵੈਲ ਐਂਡ ਗੁੱਡ ਆ, ਪਰ ਹੁਣ ਦੁਬਾਰੇ ਵੀ ਸੁੰਡੀ ਵਾਲੀ ਸਪਰੇਅ ਐਡ ਕਰ ਸਕਦੇ ਹੋ। ਟਾਟਾ ਡੁਕੂਮੀ ਕਰ ਸਕਦੇ ਹੋ 100 ਗ੍ਰਾਮ, ਬੈਰ ਦੀ ਫੇਮ ਕਰ ਸਕਦੇ ਹੋ 25 ਤੋਂ 30 ml ਦੇ ਵਿਚਕਾਰ, ਤੇ ਇਸ ਤੋਂ ਇਲਾਵਾ ਵਿਆਗੋ ਵੀ ਕਰ ਸਕਦੇ ਹੋ ਤੇ ਕੋਰਾਜਿਨ ਦੀ ਕਾਪੀ ਵੀ ਕਰ ਸਕਦੇ ਹੋ। ਕੋਰਾਜਿਨ ਦੀ ਕਾਪੀ ਅੱਜ ਕੱਲ੍ਹ ਤੁਹਾਨੂੰ 600 ਰੁਪਈਆ ਜਾਂ 6-700 ਰੁਪਈਆ 150 ml ਮਿਲ ਜਾਵੇਗੀ, ਉਹ ਵੀ ਤੁਸੀਂ ਜ਼ਰੂਰ ਵਰਤ ਸਕਦੇ ਹੋ ਤੇ 60 ml ਕਿੱਲੇ ਦੀ ਡੋਜ਼ ਆ ਉਹਦੀ। ਤੇ ਕਿਸਾਨ ਭਰਾਵੋ, ਜਦੋਂ ਵੀ ਦੁਕਾਨ ਤੇ ਜਾਈਏ ਤਾਂ ਬਾਏ ਨੇਮ ਕੋਈ ਵੀ ਦਵਾਈ ਆਪਾਂ ਨਹੀਂ ਲੈਣੀ, ਹਮੇਸ਼ਾ ਸਾਲਟ ਦੀ ਹੀ ਗੱਲ ਕਰਕੇ ਦੁਕਾਨਦਾਰ ਕੋਲੋਂ ਦਵਾਈਆਂ ਲਿਆ ਕਰੋ ਤੇ ਸਾਲਟ ਪੁੱਛਿਆ ਕਰੋ ਵੀ ਆਹ ਵਾਲਾ ਸਾਲਟ ਕਿਹੜੀ ਕੰਪਨੀ 'ਚ ਕਿੰਨੇ ਰੇਟ ਤੇ ਮਿਲ ਰਿਹਾ। ਆਪਾਂ ਕੰਪਨੀ ਦਾ ਨਾਮ ਨਹੀਂ ਲੈਣਾ ਦੁਕਾਨ ਤੇ ਜਾ ਕੇ ਕਦੇ ਵੀ, ਸਾਲਟ ਦਾ ਨਾਮ ਲੈਣਾ ਆ। ਇਹ ਟੈਕਨੀਕਲ ਆਪਾਂ ਉਹਦੀ ਵਰਤੋਂ ਕਰ ਰਹੇ ਹਾਂ ਝੋਨੇ ਦੇ ਵਿੱਚ, ਟੈਕਨੀਕਲ ਦਾ ਨਾਮ ਲੈ ਕੇ ਰੇਟ ਵਗੈਰਾ ਪੁੱਛ ਕੇ ਫਿਰ ਦਵਾਈ ਖਰੀਦਿਆ ਕਰੋ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਇਹ ਚਾਰ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ ਹੁਣ, ਤੇਲੇ ਵਾਲੀ ਹੋ ਗਈ, ਫੰਗੀਸਾਈਡ ਹੋ ਗਈ, ਸੁੰਡੀ ਵਾਲੀ ਹੋ ਗਈ ਤੇ NPK ਹੋ ਗਿਆ। ਇਹ ਚਾਰਾਂ ਦਾ ਤੁਸੀਂ ਘੋਲ ਅਲੱਗ-ਅਲੱਗ ਬਣਾ ਕੇ ਤੇ ਪੰਪ ਦੇ ਵਿੱਚ ਮਿਕਸ ਕਰਕੇ ਸਪਰੇਅ ਕਰ ਸਕਦੇ ਹੋ ਕਿਸਾਨ ਭਰਾਵੋ। ਪਾਣੀ ਕੱਢਣਾ 150 ਲੀਟਰ। ਜੇਕਰ ਤੁਸੀਂ 150 ਲੀਟਰ ਪਾਣੀ ਨਹੀਂ ਕੱਢੋਗੇ ਤਾਂ ਤੁਹਾਡੇ ਝੋਨੇ ਦੇ ਉੱਪਰ NPK ਨੇ ਬਰਨਿੰਗ ਕਰ ਦੇਣੀ ਆ। ਬਰਨਿੰਗ ਤੋਂ ਭਾਵ ਕਿ ਝੋਨੇ ਦੇ ਉੱਪਰ ਸਪੋਟ ਪੈ ਜਾਣਗੇ ਤੀਜੇ ਚੌਥੇ ਦਿਨ, ਸਪਰੇਅ ਤੋਂ ਬਾਅਦ ਤੀਜੇ ਚੌਥੇ ਦਿਨ ਸਪੋਟ ਪੈ ਜਾਂਦੇ ਨੇ ਭੂਰੇ ਜਿਹੇ ਰੰਗ ਦੇ, ਤਾਂ ਝੋਨਾ ਤੁਹਾਡਾ ਉੱਪਰੋਂ ਪੱਤੇ ਫੁੱਕ ਜਾਂਦੇ ਨੇ। ਇਹ ਗੱਲ ਦਾ ਹਮੇਸ਼ਾ ਕਿਸਾਨ ਭਰਾਵੋ ਧਿਆਨ ਰੱਖਿਆ ਕਰੋ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਜੇਕਰ ਤੁਹਾਡੀਆਂ ਹੋਰ ਕਿਸੇ ਕਿਸਮ ਦੀਆਂ ਸਮੱਸਿਆਵਾਂ ਹੈਗੀਆਂ ਨੇ, ਮੈਂ ਇੱਥੇ ਨੰਬਰ ਦੇ ਰਿਹਾ, ਆਪਣੇ WhatsApp number ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਫੋਨ ਕਾਲ ਵਗੈਰਾ ਕੁਝ ਨਹੀਂ ਕਰਨਾ, ਮੈਸੇਜ ਕਰ ਦਿਓ, ਜਦੋਂ ਵੀ ਮੇਰਾ ਟਾਈਮ ਲੱਗਿਆ ਮੈਂ ਰਿਪਲਾਈ ਕਰ ਦੇਵਾਂਗਾ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ, ਅੱਗੇ ਦੋਸਤਾਂ ਮਿੱਤਰਾਂ ਨੂੰ ਜਰੂਰ ਸ਼ੇਅਰ ਕਰ ਦਿਓ ਤੇ ਆਪਣੇ Jhajj agriculture ਚੈਨਲ ਨੂੰ ਫੋਲੋ ਜਰੂਰ ਕਰ ਦਿਓ। ਬਹੁਤੇ ਕਿਸਾਨ ਭਰਾ ਨੇ ਆਪਾਂ ਨੂੰ ਫੋਲੋ ਨਹੀਂ ਕਰਿਆ ਹੋਇਆ, ਸਾਨੂੰ ਪਤਾ ਲੱਗ ਜਾਂਦਾ ਵੀ ਕਿਹਨੇ ਫੋਲੋ ਕਰਿਆ, ਕਿਹਨੇ ਨਹੀਂ ਕਰਿਆ, ਤੇ ਇਸ ਲਈ ਫੋਲੋ ਜਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਨੱਪਣਾ ਨਾ ਭੁੱਲਿਓ। ਵੀਡੀਓ ਦੇਖਣ ਲਈ ਕਿਸਾਨ ਭਰਾਵੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।